ਕੀ ਗੱਲ, ਉਹਨਾਂ ਨੂੰ ਪਹੁੰਚਣਾ ਨਹੀਂ ਚਾਹੀਦਾ? ਇਹ ਤੁਸੀਂ ਦੱਸੋ ਮੇਰੇ ਵੀਰ, ਪਹੁੰਚਣਾ ਚਾਹੀਦਾ ਕਿ ਨਹੀਂ ਚਾਹੀਦਾ? ਆਪਾਂ ਇੱਥੇ ਦਿਹਾੜੀਆਂ ਤੋੜ ਕੇ ਬੈਠੇ ਆ, ਆਪਾਂ ਇੱਥੇ ਦਿਹਾੜੀਆਂ ਤੋੜ ਕੇ ਬੈਠੇ, ਜਿਹੜੇ ਲੋਕ ਕਮਾਈ ਕਰਨ ਡਏ ਉਹਨਾਂ ਦਾ ਕੀ ਵਿਚਾਰ ਆ? ਤੁਸੀਂ ਦੱਸੋ ਇਹ।
ਉਹਨਾਂ ਦਾ ਵਿਚਾਰ ਤੁਸੀਂ ਬੋਲੋ, ਫਿਰ ਮੈਂ ਦੱਸਦਾ ਤੁਹਾਨੂੰ ਉਹਨਾਂ ਦਾ ਵਿਚਾਰ ਕੀ ਕਰਨਾ।
ਦੱਸੋ, ਬਿਨਾਂ ਵਿਦਆਊਟ ਨੰਬਰ ਤੋਂ ਉਹਨਾਂ ਦਾ ਕਿੱਦਾਂ ਮਸਲਾ ਹੱਲ ਆ ਉਹਨਾਂ ਦਾ ਹੋਊਗਾ? ਤੁਸੀਂ ਦੱਸੋ। ਅਸੀਂ ਦਿਹਾੜੀਆਂ ਤੋੜ ਤੋੜ ਕੇ ਇੱਥੇ ਬੈਠੇ, ਲੋਕ ਆਪਣੀਆਂ ਦਿਹਾੜੀਆਂ ਪਾਉਣ ਡੇ ਆ। ਕਿਰਾਇਆ ਇੰਨੀਆਂ ਕੁ ਗੱਡੀਆਂ ਨਾਲ ਥੋੜੀ ਨਾ ਵਧਣਾ, ਸਾਰੀ ਪਬਲਿਕ ਇਕੱਠੀ ਹੋਊਗੀ ਤੇ ਫੇਰ ਕਿਰਾਇਆ ਵਧਣਾ ਵਾ। ਇੰਨੇ ਬੰਦਿਆਂ ਦੇ ਨਾਲ ਕੋਈ ਕਿਰਾਇਆ ਨਹੀਂ ਜੇ ਵਧਣਾ।
ਸਬਜ਼ੀ ਦੇ ਰੇਟ ਜਿਹੜੇ ਦਿਹਾੜੀ 'ਚ ਤਿੰਨ ਵਾਰਾਂ ਬਦਲਦੇ ਨੇ। 30 ਰੁਪਏ ਕਿਲੋ ਨੇ ਸਵੇਰੇ ਤੋਂ ਦੁਪਹਿਰਾਂ ਨੂੰ 20 ਹੋ ਜਾਂਦੇ ਨੇ ਤੇ ਸ਼ਾਮ ਨੂੰ ਉਹੀ ਗੋਭੀ 10 ਰੁਪਏ ਵਿਕਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਨਕ ਸਿੰਘ ਛੇਹਰਟਾ, ਸ਼੍ਰੀ ਗੁਰੂ ਰਾਮਦਾਸ AutoUnion ਦਾ ਮੁੱਖ ਸਲਾਹਕਾਰ ਹਾਂ ਅਤੇ ਜਿਹੜਾ ਅਹੁਦਾ ਬਦਲ ਕੇ ਮੈਨੂੰ ਯੂਨੀਅਨ ਨੇ ਵਾਈਸ ਪ੍ਰਧਾਨ ਦਾ ਅੱਜ ਤੋਂ ਅਨਾਉਂਸ ਕਰਨਾ ਹੈ। ਮੈਂ ਅੱਜ ਕੁਝ ਵਿਚਾਰ ਜਿਹੜੇ ਮੀਡੀਆ ਰਾਹੀਂ ਸਾਂਝੇ ਕਰਨਾ ਚਾਹੁੰਦਾ ਵਾਂ ਔਰ ਪਬਲਿਕ ਤੱਕ ਪਹੁੰਚਾਉਣ ਦਾ ਇੱਕ ਤੁਸੀਂ ਮੀਡੀਆ ਹੀ ਇੱਕ ਜ਼ਰੀਆ ਹੈ। ਇਸ ਕਰਕੇ ਮੈਂ ਮੀਡੀਆ ਦਾ ਵੀ ਧੰਨਵਾਦ ਤੁਹਾਡਾ ਕਰਦਾ ਵਾਂ, ਜਿਨ੍ਹਾਂ ਨੇ ਸਾਡੀ ਮੰਗ ਜਾਂ ਸਾਡੇ ਦੁੱਖ ਨੂੰ ਲੋਕਾਂ ਤੱਕ ਪਹੁੰਚਾਉਣਾ ਹੈ। ਔਰ ਸਾਡੀ ਮੇਨ ਵੇਖੋ, ਪਬਲਿਕ ਨੂੰ ਪਰੇਸ਼ਾਨ ਕਰਨਾ ਜਾਂ ਰੋਡ ਜਾਮ ਕਰਕੇ ਕਿਸੇ ਵੀ ਦੁੱਖ ਤਕਲੀਫ ਕਿਸੇ ਨੂੰ ਦੇਣਾ, ਉਹ ਸਾਡਾ ਮਕਸਦ ਨਹੀਂ। ਅਸੀਂ ਅੱਜ ਦੀ ਜਿਹੜਾ ਮੀਟਿੰਗ ਰੱਖੀ ਆ, ਸਿਰਫ ਕਿਰਾਏ ਨੂੰ ਲੈ ਕੇ ਰੱਖੀ ਆ। ਔਰ ਇਹ ਅਸੀਂ ਪਬਲਿਕ ਨੂੰ ਵੀ ਬੇਨਤੀ ਕਰਾਂਗੇ ਹੱਥ ਜੋੜ ਕੇ ਕਿ ਤੁਸੀਂ ਸਭ ਜਾਣਦੇ ਜੇ ਕਿ ਮਹਿੰਗਾਈ ਕਿੰਨੀ ਵੱਧ ਗਈ। ਜੇ ਅੱਜ ਇੱਕ ਸਬਜ਼ੀ ਨੂੰ ਮਾਮੂਲੀ ਲੈ ਕੇ ਚੱਲੋ, ਸਬਜ਼ੀ ਬਗੈਰ ਰੋਟੀ ਨਹੀਂ ਖਾਧੀ ਜਾਂਦੀ। ਉਸ ਸਬਜ਼ੀ ਦੇ ਰੇਟ ਜਿਹੜੇ ਦਿਹਾੜੀ 'ਚ ਤਿੰਨ ਵਾਰਾਂ ਬਦਲਦੇ ਨੇ। ਜਿਹੜੀ ਸਬਜ਼ੀ ਸਵੇਰੇ ਗੋਭੀ ਲਾ ਲਓ, ਆਲੂ ਲਾ ਲਓ, 30 ਰੁਪਏ ਕਿਲੋ ਨੇ ਸਵੇਰੇ ਤੋਂ ਦੁਪਹਿਰਾਂ ਨੂੰ 20 ਹੋ ਜਾਂਦੇ ਨੇ ਤੇ ਸ਼ਾਮ ਨੂੰ ਉਹੀ ਗੋਭੀ 10 ਰੁਪਏ ਵਿਕਦੀ ਆ। ਵੇਖੋ ਜੀ, ਇਹ ਤੇ ਕਿਸੇ ਨੂੰ ਜੋਰਾ ਜਬਰੀ ਸੱਦ ਕੇ, ਉਹ ਤੇ ਗੱਲ ਹੋ ਗਈ ਬੰਨ੍ਹ ਕੇ ਮੁਸਲਮਾਨ ਕਰਨ ਵਾਲੀ। ਅਸੀਂ ਕਾਲ ਦਿੱਤੀ ਆ, ਯੂਨੀਅਨ ਦਾ ਕੰਮ ਸੀ ਕਾਲ ਦੇ ਕੇ ਔਰ ਕਿਰਾਏ ਦੇ ਜਿਹੜਾ ਵੀ ਮਸਲਾ ਹੁੰਦਾ ਏ, ਕੋਈ ਵੀ ਮੁੱਦਾ ਚੁੱਕਿਆ ਜਾਂਦਾ ਏ ਤੇ ਯੂਨੀਅਨ ਆਪਣੀ ਕਾਲ ਹੀ ਕਰ ਸਕਦੀ ਆ, ਨਾ ਕਿ ਕਿਸੇ ਨਾਲ ਧੱਕਾ। ਧੱਕਾ ਇਸ ਕਰਕੇ ਕਿਉਂਕਿ ਜਿਹਦੇ ਨਾਲ ਕਰਾਂਗੇ ਉਹੀ ਇਸ ਚੀਜ਼ ਦਾ ਗੁੱਸਾ ਵੀ ਕਰੇਗਾ, ਹੋ ਸਕਦਾ ਅਗਾੜੀਓਂ ਤੂੰ ਤੂੰ ਮੈਂ ਮੈਂ ਹੋ ਜੇ। ਤੇ ਇਹ ਤੇ ਆਪੋ ਆਪ ਨੂੰ ਚਾਹੀਦਾ ਸੀ ਕਿ ਕਿਰਾਇਆ ਹਰ ਇੱਕ ਨੂੰ ਰੋਟੀ ਸੌਖੀ ਖਾਣ ਹਰ ਕੋਈ ਚਾਹੁੰਦਾ ਹੈ।
ਤੇ ਜੇ ਕਿਰਾਇਆ ਵੱਧ ਜਾਂਦਾ ਏ ਤੇ ਰੋਟੀ ਸੌਖੀ ਹਰ ਬੰਦਾ ਖਾਏਗਾ। ਪਰ ਜਿਹੜੇ ਇਸ ਚੀਜ਼ ਨੂੰ ਨਹੀਂ ਸਮਝਦੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਚਲੋ ਜੇ ਨਹੀਂ ਆਏ, ਬਾਕੀ ਆਉਣਾ ਚਾਹੀਦਾ ਸੀ।
ਤੁਹਾਡੇ ਆਗਾ ਵੀ ਫੇਰਿਆ ਜਾਏਗਾ, ਕੀ ਕਹਿਣਾ ਚਾਹੋਗੇ?
ਇਹ ਬਿਲਕੁਲ ਯੂਨੀਅਨ ਨੇ ਫੈਸਲਾ ਕੀਤਾ ਵਾ ਔਰ ਇਹ ਇਕੱਠ ਦੇ ਵਿੱਚ ਪਬਲਿਕ ਕੋਲੋਂ, ਆਟੋ ਡਰਾਈਵਰ ਵੀਰਾਂ ਕੋਲੋਂ ਇਹਦੀ ਰਾਏ ਲਈ ਜਾਊਗੀ। ਇਹਦੇ ਤੇ ਵਿਚਾਰ ਉਹਨਾਂ ਦੇ ਰਾਹੀਂ ਜਿਹੜਾ ਕਿ ਨਹੀਂ ਤੈਅ ਕੀਤਾ ਜਾਊਗਾ। ਔਰ ਇਸ ਯੂਨੀਅਨ ਵੱਲੋਂ ਤੇ ਇਹ ਗੱਲ ਪੱਕੀ ਆ ਕਿ ਜਿਹੜੇ ਕਿਰਾਇਆ ਲੈਂਦਾ ਘੱਟ ਫੜਿਆ ਗਿਆ, ਉਹਦਾ ਚਲੋ ਨੁਕਸਾਨ ਤੇ ਨਹੀਂ, ਪਰ ਸ਼ਰਮਿੰਦਿਆਂ ਨੂੰ ਜ਼ਰੂਰ ਕਰਾਂਗੇ।
ਬਿਲਕੁਲ।
ਸਰ, ਸਾਡੀ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਅਸੀਂ 20 ਰੁਪਏ ਸਵਾਰੀ ਦੀ ਮੰਗ ਲੈ ਕੇ ਆਏ ਹਾਂ, ਠੀਕ ਹੈ ਸਰ। ਕੁਝ ਬੰਦੇ ਸਾਡਾ ਸਾਥ ਦੇ ਰਹੇ ਆ, ਕੁਝ ਨਹੀਂ ਵੀ ਦੇ ਰਹੇ ਸਰ। ਸਾਡੀ ਇਹੀ ਮੰਗ ਆ ਲੈ ਕੇ ਕਿ ਸਾਨੂੰ 20 ਰੁਪਏ ਸਵਾਰੀ ਦੀ ਮੰਗ ਆ ਸਾਨੂੰ, ਸਾਡੀ ਹੋਰ ਕੋਈ ਮੰਗ ਨਹੀਂ। ਅਸੀਂ ਕਿਸੇ ਨੂੰ ਵੀ ਮਤਲਬ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਨਾ ਕਿਸੇ ਪ੍ਰਸ਼ਾਸਨ ਨੂੰ, ਨਾ ਕਿਸੇ ਵਰਕਰ ਨੂੰ। ਬਸ ਸਾਡੀ ਇਹੀ ਮੰਗ ਆ ਕਿ ਸਾਡੀ 20 ਰੁਪਏ ਸਵਾਰੀ ਹੋਣੀ ਚਾਹੀਦੀ ਸਰ।
ਤੇ ਇੱਥੇ ਇਕੱਤਰ ਹੋਏ ਆ ਤੇ ਸਾਡੇ ਅੱਜ ਦਾ ਇੱਥੇ ਇਕੱਤਰ ਹੋਣ ਦਾ ਮਕਸਦ ਇੱਕੋ ਇੱਕ ਹੀ ਹੈ ਕਿ ਮਹਿੰਗਾਈ ਜਿਹੜੀ ਆ ਉਹ ਸਿਖਰਾਂ ਨੂੰ ਛੂਹ ਰਹੀ ਹੈ। ਗੱਡੀਆਂ ਦੀਆਂ ਕੀਮਤਾਂ ਦੇ ਵਿੱਚ ਬਹੁਤ ਵਾਧਾ ਹੋ ਚੁੱਕਾ ਹੈ, ਗੱਡੀਆਂ ਦੇ ਸਪੇਅਰ ਪਾਰਟ ਦੇ ਵਿੱਚ ਵਾਧਾ ਹੋ ਚੁੱਕਾ ਹੈ, ਮਜ਼ਦੂਰਾਂ ਦੀ ਮਜ਼ਦੂਰੀ ਵੱਧ ਚੁੱਕੀ ਹੈ ਤੇ ਸਾਡੇ ਜਿਹੜੇ ਆਟੋ ਵਾਲੇ ਵੀਰ ਆ ਜਾਂ ਬੈਟਰੀ ਵਾਲੇ ਆ, ਇਹਨਾਂ ਦੀ ਜਿਹੜੀ ਆਮਦਨ ਆ ਉਹ ਸਿਰਫ ਤੇ ਸਿਰਫ ਸਵਾਰੀ ਦੇ ਨਾਲ ਜੁੜੀ ਹੋਈ ਹੈ ਕਿ ਜਿਹੜੀ ਸਵਾਰੀ ਸਾਡੀ ਗੱਡੀ ਦੇ ਵਿੱਚ ਬੈਠ ਕੇ ਥੋੜ੍ਹਾ ਬਹੁਤਾ ਸਫ਼ਰ ਕਰਦੀ ਹੈ, ਸਾਡੀ ਰੋਜੀ ਰੋਟੀ ਉਹਦੇ ਨਾਲ ਹੀ ਚੱਲਦੀ ਹੈ। ਉਹਦੇ ਵਿੱਚ ਕੁਛ ਲੋਕ ਉਹ ਨੇ ਜਿਹੜੇ ਲੋਕ 10 ਰੁਪਈਏ ਸਵਾਰੀ ਦੇਣ ਦੀ ਉਪਰਾਲਾ ਕਰਦੇ ਨੇ ਤੇ ਕੁਝ ਲੋਕ ਉਹ ਨੇ ਜਿਹੜੇ ਇਸ ਮਹਿੰਗਾਈ ਨੂੰ ਸਮਝਦੇ ਹੋਏ 20 ਰੁਪਈਏ ਦੇ ਜਾਂਦੇ ਨੇ। ਕੁਝ ਲੋਕ ਸਾਡੇ ਆਟੋ ਵਾਲੇ ਉਹ ਨੇ ਜਿਹੜੇ 10 ਰੁਪਈਏ ਲੈ ਲੈਂਦੇ ਨੇ ਤੇ ਕੁਝ ਲੋਕ ਉਹ ਨੇ ਜਿਹੜੇ 20 ਰੁਪਈਏ ਲੈਂਦੇ ਨੇ। ਇਸ ਕਰਕੇ ਅਸੀਂ ਅੱਜ ਜਥੇਬੰਦੀ ਨੇ ਜਿਹੜਾ ਇਹ ਫੈਸਲਾ ਕੀਤਾ ਸੀ ਵੀ ਅਸੀਂ ਓਪਨ ਕਿਰਾਇਆ ਜਿਹੜਾ ਉਹਨੂੰ 20 ਰੁਪਈਏ 'ਚ ਲਾਗੂ ਕਰਾਂਗੇ, ਤਾਂ ਕਿ ਸਾਡਾ ਜਿਹੜਾ ਆਟੋ ਵਾਲਾ ਤੇ ਬੈਟਰੀ ਵਾਲਿਆਂ ਦਾ ਪਰਿਵਾਰ ਆ, ਉਹਨਾਂ ਦੀ ਜਿਹੜੀ ਰੋਟੀ ਰੋਜੀ ਆ ਉਹ ਅੱਛੇ ਤਰੀਕੇ ਦੇ ਨਾਲ ਚੱਲ ਸਕੇ।